ਸਾਡੇ ਨਾਲ ਬਾਈ ਜੀ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਗੱਲ ਇਹ ਆ ਵੀ ਜਦੋਂ ਕੋਈ ਆਂਦਾ, ਇਹੋ ਆਂਦਾ ਵੀ ਗਰੀਬ ਜਨਤਾ ਨੂੰ ਅਸੀਂ ਪੈਸੇ ਦਿੱਤੇ ਨੇ ਤੇ ਵੋਟਾਂ ਪਾਈਆਂ, ਅਸੀਂ ਕੰਮ ਕਿਵੇਂ ਕਰੀਏ? ਜੇ ਵੋਟਾਂ ਪਾਈਆਂ ਹੋਣ ਤਾਂ ਫਿਰ ਅਸੀਂ ਕੰਮ ਵੀ ਕਰੀਏ। ਫੌਜਾ ਸਿੰਘ ਆਂਦਾ, ਉਹਦੇ ਬੰਦੇ ਵੀ ਆਂਦੇ ਨੇ ਵੋਟਾਂ ਨਹੀਂ ਪਾਈਆਂ। ਉਹ ਜੇ ਉਹਦੇ ਬੰਦੇ ਆਏ ਨੇ, ਉਹ ਵੀ ਇਹ ਗੱਲ।
ਤੁਸੀਂ ਅੱਜ ਤੱਕ ਫੌਜਾ ਸਿੰਘ ਨੂੰ ਨਹੀਂ ਮਿਲੇ?
ਫੌਜਾ ਸਿੰਘ ਨੂੰ ਅਸੀਂ ਕਾਹਦਾ ਮਿਲਣਾ, ਜਦੋਂ ਉਹਨੇ ਗੱਲ ਹੀ ਨਹੀਂ ਸੁਣਨੀ। ਕਈ ਬੰਦੇ ਗਏ ਵੀ ਨੇ ਵਿੱਚੋਂ।
ਇੱਥੇ ਫੌਜਾ ਸਿੰਘ ਆਪ ਕਦੀ ਆਇਆ ਕਿ ਨਹੀਂ?
ਕਦੇ ਨਹੀਂ ਆਇਆ, ਪਤਾ ਹੀ ਨਹੀਂ ਲੋਕਾਂ ਨੂੰ ਸ਼ਕਲ ਉਹਦੀ ਕੀ ਏ।
ਅੱਛਾ।
ਜੇ ਆਇਆ ਹੋਵੇ ਤਾਂ ਬੰਦਾ ਆਖੇ ਵੀ ਉਹਨੂੰ ਜੇ ਪੈ-
aamaadmiparty ਫਿਰ ਜਿੱਤ ਕਿਵੇਂ ਗਈ ਜੇ ਉਹਨਾਂ ਨੂੰ ਵੋਟਾਂ ਨਹੀਂ?
ਉਹ ਆਂਦੇ ਨੇ ਕਿ ਪਤਾ ਨਹੀਂ ਬਾਹਰੋਂ ਮੁੱਲ ਆ ਗਈਆਂ, ਕਿੱਥੋਂ ਆ ਗਈਆਂ, ਪਬਲਿਕ ਨਹੀਂ ਜਿੱਤੇ ਅਸੀਂ ਵੀ ਸਾਰੇ ਪਾਸੇ ਅਸੀਂ ਆ- ਆਪ ਹੀ ਜਿੱਤੇ ਆ, ਬਾਹਰ ਦੀਆਂ ਵੋਟਾਂ ਹੀ, ਬਸਤੀ ਦੀਆਂ ਵੋਟਾਂ ਨਹੀਂ ਜਿੱਤੇ।
ਨਹੀਂ, ਆਪ ਕਿਤੋਂ ਉੱਤੋਂ ਅਸਮਾਨੋਂ ਪੈ ਗਈਆਂ ਵੋਟਾਂ?
ਆ ਕੋਈ ਹਿਸਾਬ ਲਾ, ਬਸਤੀ ਦਾ ਨਾਂ ਨਹੀਂ ਲੈਂਦੇ, ਬਾਕੀ ਸਾਰਿਆਂ ਦਾ ਨਾਂ ਲੈਂਦੇ, ਪਾਈਆਂ।
ਅੱਛਾ, ਬਸਤੀ ਵਾਲਿਆਂ ਨੂੰ ਕਹਿੰਦੇ ਇਹਨਾਂ ਵੋਟਾਂ ਨਹੀਂ ਪਾਈਆਂ?
ਨਹੀਂ ਪਾਈਆਂ।
ਕਮਾਲ ਹੋ ਗਈ, ਵੋਟਾਂ ਫਿਰ ਜਿੱਤੇ ਕਿੱਥੋਂ?
ਚਾਰ ਚਾਰਾਂ ਪਾਰਟੀਆਂ ਹੀ, ਚਾਰੇ ਪਾਰਟੀਆਂ ਹੀ ਕਹਿੰਦੀਆਂ ਨੇ ਵੀ ਬਸਤੀ ਨੇ ਵੋਟ ਨਹੀਂ ਪਾਈ।
ਨਹੀਂ, ਚਲੋ ਅਕਾਲੀ ਤਾਂ ਗਏ, ਉਹਨਾਂ ਦੀ ਤਾਂ ਸਰਕਾਰ ਹੀ ਕੋਈ ਨਹੀਂ। aamaadmiparty ਦੀ ਸਰਕਾਰ ਆ, ਉਹਨਾਂ ਨੇ ਕੁਝ ਕੀਤਾ ਹੈ ਕਿ ਨਹੀਂ ਕੀਤਾ?
ਆਮ ਆਦਮੀ ਆ ਤੁਹਾਡੇ ਸਾਹਮਣੇ ਵੇ- ਵੇਖੀ ਜਾਂਦੇ ਜੇ ਹੈਂ। ਆ ਨਾਲੀਆਂ ਗਲੀਆਂ ਵੇਖ ਲਓ ਕਿੱਡੀਆਂ ਸੋਹਣੀਆਂ ਬਣੀਆਂ ਪਈਆਂ ਨੇ, ਵਿੱਚ ਪਾਣੀ।
ਹਰ ਇੱਕ ਸੜਕ ਤੇ ਹਰੇਕ ਗਲੀ ਦੇ ਵਿੱਚ ਕੋਈ ਗਲੀ ਇਹੋ ਜਿਹੀ ਨਹੀਂ ਹੈਗੀ ਜਿਸ ਗਲੀ ਦੇ ਵਿੱਚ ਪਾਣੀ ਨਹੀਂ ਹੈਗਾ। ਦੁਨੀਆ ਸਾਡੀ ਪਬਲਿਕ ਇੰਨੀ ਕੁ ਜ਼ਿਆਦਾ ਪਰੇਸ਼ਾਨ ਹੈ, ਬਸਤੀ ਦੀ ਹਰੇਕ ਜਨਾਨੀ, ਹਰੇਕ ਬੰਦਾ, ਹਰੇਕ ਬੱਚਾ ਤੱਕ ਸਕੂਲ ਤੋਂ ਜਾਣ ਤੱਕ ਤੋਂ ਪਰੇਸ਼ਾਨ ਹੈ ਤੇ ਸਰਕਾਰ ਜਿਹੜੀ ਵੀ ਇਹ ਕੁਛ ਨਹੀਂ ਕਰ ਸਕਦੀ ਇੱਥੇ। ਬਹੁਤ ਜ਼ਿਆਦਾ ਹੀ ਔਖੇ ਆ ਤੇ ਜਿਹੜੀ ਵੀ ਸਰਕਾਰ ਆਂਦੀ ਏ, ਉਹਦਾ ਹਰੇਕ ਸਰਕਾਰ ਦਾ ਇਹੀ ਕਹਿਣਾ ਕਿ ਸਾਨੂੰ ਬਸਤੀ ਚੋਂ ਨਹੀਂ ਵੋਟ ਪੈਂਦੀ, ਸਾਨੂੰ ਤਾਂ ਹਰੇਕ ਸਾਈਡ ਤੋਂ ਪੈਂਦੀ, ਅਸੀਂ ਤਾਂ ਜਿੱਤਨੇ।
ਨਹੀਂ, ਅਸਮਾਨ ਤੋਂ ਪਈਆਂ ਨੇ ਵੋਟਾਂ ਜਾਂ ਹੋਰ ਕਿਤੇ ਬਾਹਰਲੇ ਦੇਸ਼ ਵਿੱਚੋਂ ਪਈਆਂ ਨੇ ਵੋਟਾਂ? ਪਈਆਂ ਕਿੱਥੋਂ ਨੇ, ਜਿੱਤੇ ਕਿਵੇਂ ਨੇ?
ਇਹਦਾ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਨਾ ਕਿ ਸਾਨੂੰ ਅਸਮਾਨ ਤੋਂ ਵੋਟਾਂ ਪੈਂਦੀਆਂ ਪਈਆਂ ਨੇ ਜਾਂ ਬਸਤੀ 'ਚ ਵੋਟਾਂ ਪੈਂਦੀਆਂ ਪਈਆਂ ਨੇ, ਠੀਕ ਹੈ ਨਾ? ਸਾਡਾ ਕੀ ਕਸੂਰ ਹੈ? ਸਾਡੇ ਇੱਥੇ ਬੰਦਿਆਂ ਦਾ ਕੀ?